ਦਸਮ ਪਿਤਾ ਨੇ ਬਖਸ਼ੀ ਦਸਤਾਰ ਜਿਹੜੀ, ਸਾਡੇ ਸਿਰਾਂ ਦਾ ਤਾਜ ਏ ਖਾਲਸਾ ਜੀ। ਲਹੂ ਭਿੱਜੇ ਇਤਿਹਾਸ ਤੋਂ ਪਤਾ ਲੱਗਦਾ ਹੈ, ਸਾਡੀ ਸਿੱਖੀ ਦਾ ਰਾਜ ਹੈ ਖਾਲਸਾ ਜੀ। ਸਾਡੀ ਆਣ ਹੈ ਤਾਂ ਸਾਡੀ ਸ਼ਾਨ ਹੋ, ਸਾਡੀ ਪੰਥਕ ਆਵਾਜ਼ ਹੈ ਖਾਲਸਾ ਜੀ। ਸਾਰੇ ਜੱਗ ਵਿੱਚ ਇਸ ਨਾਲ ਸੋਭ ਸਾਡੀ, ਪਾਲੀ ਲੱਖਾਂ ਦੀ ਲਾਜ ਅਸਾਂ ਖਾਲਸਾ ਜੀ। ਕਲਗੀ ਧਰ ਦੇ ਹੁੰਦੇ ਨੇ ਖਾਸ ਦਰਸ਼ਨ, ਕਲਗੀ ਧਰ ਦੇ ਹੁੰਦੇ ਨੇ ਖਾਸ ਦਰਸ਼ਨ। ਸੋਹਣੇ ਸਜੇ ਹੋਏ ਸਿੰਘ ਸਰਦਾਰ ਵਿੱਚੋਂ, ਲੱਖਾਂ ਵਿੱਚੋਂ ਪਛਾਣਿਆ ਜਾਏ ਕੱਲਾ, ਸਰਦਾਰੀ ਬੋਲਦੀ ਦਿਸੇ ਦਸਤਾਰ ਵਿੱਚੋਂ। ਲੱਖਾਂ ਵਿੱਚੋਂ ਪਛਾਣਿਆ ਜਾਏ ਕੱਲਾ, ਸਰਦਾਰੀ ਬੋਲਦੀ ਦਿਸੇ ਦਸਤਾਰ ਵਿੱਚੋਂ। ਅਣਖੀ ਰੂਪ ਦਸਤਾਰ ਦਾ ਵੇਖਣਾ ਜੇ, ਸਿੰਘ ਚਰਖੜੀਆਂ ਤੇ ਚੜ੍ਹੇ ਵੇਖੋ। ਬੰਦਾ ਸਿੰਘ ਤੇ ਉਸਦੇ ਸਾਥੀਆਂ ਨੂੰ ਲਾੜੀ ਮੌਤ ਪਰਾਉਣ ਲਈ ਖੜੇ ਵੇਖੋ। ਬੰਦ ਬੰਦ ਭਾਵੇਂ ਕੱਟ ਜਾ ਰਹੇ ਨੇ, ਬੰਦ ਬੰਦ ਭਾਵੇਂ ਕੱਟ ਜਾ ਰਹੇ ਨੇ, ਮੁਖੋਂ ਸ਼ਬਦ Gurbani ਦੇ ਪੜ੍ਹੇ ਵੇਖੋ। ਕੇਸਾਂ ਸੁਆਸਾਂ ਨਾਲ ਸਿੱਖੀ ਨਿਭਾਉਣ ਵੇਲੇ ਤਾਰੂ ਸਿੰਘ ਨੂੰ ਚਾਅ ਅੱਜ ਚੜ੍ਹੇ ਵੇਖੋ। ਸਮੇਂ ਸਮੇਂ ਤੇ ਕਰ ਕਰ ਜ਼ੁਲਮ ਜ਼ਾਲਮ, ਉੱਪਰੋਂ ਜੀਤੇ ਪਰ ਗਏ ਸੰਹਾਰ ਵਿੱਚੋਂ। ਸਿੰਘ ਹੋਏ ਪਰਦੂਣ ਸਵਾਏ ਇੱਧਰ, ਸਰਦਾਰੀ ਬੋਲਦੀ ਦਿਸੇ ਦਸਤਾਰ ਵਿੱਚੋਂ। ਸਾਡਾ ਸਾਰਾ ਇਤਿਹਾਸ ਦਸਤਾਰ ਦਾ ਏ, ਵੈਰੀ ਸਦਾ ਹੀ ਸਾਨੂੰ ਵੰਗਾਰਦੇ ਰਹੇ। ਰਹਿਣ ਦੇਣਾ ਨਹੀਂ ਅਸੀਂ ਕੋਈ ਪੱਗ ਵਾਲਾ, ਉਹ ਹੁਕਮ ਤੇ ਹੁਕਮ ਹੀ ਚਾੜਦੇ ਰਹੇ। ਸਾਡੇ ਸਿਰਾਂ ਦੇ ਸਦਾ ਮੁੱਲ ਪਾ ਕੇ, ਸਾਡੇ ਸਿਰਾਂ ਦੇ ਸਦਾ ਮੁੱਲ ਪਾ ਕੇ, ਝਾੜੀ ਝਾੜੀ ਵਿੱਚੋਂ ਸਾਨੂੰ ਭਾਲਦੇ ਰਹੇ। ਸਵਾ ਸਵਾ ਮਣ ਪੀਸਣ ਪੀਸ ਕੇ ਤੇ ਬੜੀਆਂ ਔਖੀਆਂ ਘਾਲਣਾ ਘਾਲਦੇ ਰਹੇ। ਰਹੇ ਘਰ ਸਾਡੇ ਕੋੜੇ ਕਾਠੀਆਂ ਤੇ, ਅਸੀਂ ਔਖੇ ਤੋਂ ਔਖਾ ਕਾਜ ਕੀਤਾ। ਪਛੋਰ ਬੰਨੂ ਕੋਹਾਟ ਕਸ਼ਮੀਰ ਤਾਈਂ, ਫਿਰ ਇਸ ਦਸਤਾਰ ਨੇ ਰਾਜ ਕੀਤਾ। ਪਛੋਰ ਬੰਨੂ ਕੋਹਾਟ ਕਸ਼ਮੀਰ ਤਾਈਂ, ਫਿਰ ਇਸ ਦਸਤਾਰ ਨੇ ਰਾਜ ਕੀਤਾ। ਸਹਾਵੇਂ ਤੱਕ ਕੇ ਦੁੱਖ ਮੁਸੀਬਤਾਂ ਨੂੰ ਦਿਲ ਕਦੇ ਨਾ ਛੱਡਿਆ ਖਾਲਸੇ ਨੇ। ਇਸ ਵੱਲ ਜਿਸ ਵੇਖਿਆ ਅੱਖ ਕੈੜੀ, ਫਸਤਾ ਉਸੇ ਦਾ ਵੱਢਿਆ ਖਾਲਸੇ ਨੇ। ਇਸ ਵੱਲ ਜਿਸ ਵੇਖਿਆ ਅੱਖ ਕੈੜੀ, ਫਸਤਾ ਉਸੇ ਦਾ ਵੱਢਿਆ ਖਾਲਸੇ ਨੇ। ਇਹਦੇ ਰਾਹ ਵਿੱਚ ਕੰਡੇ ਸੀ ਜਿਸ ਬੀਜੇ, ਕੰਡਾ ਉਸੇ ਦਾ ਕੱਢਿਆ ਖਾਲਸੇ ਨੇ। ਲਾਲ ਕਿਲੇ ਤੋਂ ਕਿਲਾ ਜਮਰੋਦ ਤੀਕਰ, ਝੰਡਾ ਕੇਸਰੀ ਗੱਡਿਆ ਖਾਲਸੇ ਨੇ। ਧੁੰਮਾਂ ਪਈਆਂ ਸਨ ਸ਼ੇਰੇ ਪੰਜਾਬ ਦੀਆਂ, ਸਿੱਖੀ ਝਲਕੀ ਸੀ ਨਲੂਏ ਸਰਦਾਰ ਵਿੱਚੋਂ। ਕੋਨੇ ਕੋਨੇ 'ਚ ਉਦੋਂ ਸੰਸਾਰ ਅੰਦਰ ਸਰਦਾਰੀ ਬੋਲਦੀ ਦਿਸੇ ਦਸਤਾਰ ਵਿੱਚੋਂ। ਕੋਨੇ ਕੋਨੇ 'ਚ ਉਦੋਂ ਸੰਸਾਰ ਅੰਦਰ ਸਰਦਾਰੀ ਬੋਲਦੀ ਦਿਸੇ ਦਸਤਾਰ ਵਿੱਚੋਂ। ਦਸਤਾਰ ਬਖਸ਼ਦੀ ਰੂਹ ਦੀ ਪਾਤਸ਼ਾਹੀ, ਜਲਵਾ ਇਸ ਵਿੱਚ ਸ਼ਾਹਾਂ ਦੇ ਤਾਜ ਦਾ ਏ। ਇਹ ਤੋਹਫਾ ਏ ਸ਼ਾਹਾਂ ਦੇ ਸ਼ਹਿਨਸ਼ਾਹ ਦਾ ਤੇ ਦਾਨ ਗਰੀਬ ਨਿਵਾਜ ਦਾ ਏ। ਭਗਤੀ ਸ਼ਕਤੀ ਦਾ ਬਣੀ ਇਹ ਸੰਗਮ ਤੇ ਰੂਪ ਇਸ ਦਾ ਯੋਗ ਤੇ ਰਾਜ ਦਾ ਏ। ਇਹ ਵੇਸ ਹੈ ਸੂਰਮੇ ਫਕਰਾਂ ਦਾ ਤੇ ਤੇਜ ਅਨੋਖਾ ਸਰਤਾਜ ਦਾ ਏ। ਹੱਕ ਸੱਚ ਨਿਆਂ ਦਾ ਇਹ ਜਾਮਰ ਤੇ ਸਾਫ਼ ਗੋਈ ਦਾ ਇਹ ਲੰਬਰਦਾਰ ਹੈ। ਇਹ ਪੱਗ ਫਕੀਰਾਂ ਦਾ ਮਰਤਬਾ ਹੈ ਤੇ ਸਿੱਖੀ ਦਾ ਸੱਚਾ ਸ਼ਿੰਗਾਰ ਹੈ। ਇਹ ਪੱਗ ਫਕੀਰਾਂ ਦਾ ਮਰਤਬਾ ਹੈ ਤੇ ਸਿੱਖੀ ਦਾ ਸੱਚਾ ਸ਼ਿੰਗਾਰ ਹੈ। ਇਹ ਦਸਤਾਰ ਨਹੀਂ ਗੁਰੂ ਦਾ ਪਿਆਰ ਜਾਣੀ, ਤੋਹਫਾ ਗੁਰੂ ਦੇ ਨਾਲ ਇਕਰਾਰ ਜਾਣੀ। ਇਹਨੂੰ ਸਿੱਖੀ ਦੀ ਡੂੰਘੀ ਖਾਣ ਜਾਣੀ, ਇਹਨੂੰ ਆਪਣੀ ਆਣ ਤੇ ਸ਼ਾਨ ਜਾਣੀ, ਇਹਨੂੰ ਗੁਰੂ ਦੀ ਸਿੱਖੀ ਦਾ ਸਾਰ ਜਾਣੀ। ਗੁੰਬਦ ਗੁਰੂ ਦਾ ਉੱਚਾ ਸਤਿਕਾਰ ਜਾਣੀ, ਮੋਹਰ ਗੁਰੂ ਦੀ ਸਿੱਖੀ ਦਾ ਸਾਰ ਜਾਣੀ। ਇਹ ਦੀਨ ਦੁਨੀ ਦਾ ਤਾਜ ਜਾਣੀ। ਸਾਬਤ ਸੂਰਤ ਸੋਹਣੀ ਬਖਸ਼ ਦਿੱਤੀ, ਸਾਬਤ ਸੂਰਤ ਸੋਹਣੀ ਬਖਸ਼ ਦਿੱਤੀ। ਆਪ ਗੁਰੂਆਂ ਨੇ ਸਾਬਤ ਕਿਰਦਾਰ ਵਿੱਚੋਂ, ਸਿੱਖੀ ਚਮਕਦੀ ਤੇਰੀ ਨੁਹਾਰ ਵਿੱਚੋਂ, ਸਿੱਖੀ ਬੋਲਦੀ ਏ ਤੇਰੀ ਦਸਤਾਰ ਵਿੱਚੋਂ, ਸਿੱਖੀ ਚਮਕਦੀ ਤੇਰੀ ਨੁਹਾਰ ਵਿੱਚੋਂ, ਸਿੱਖੀ ਬੋਲਦੀ ਤੇਰੀ ਦਸਤਾਰ ਵਿੱਚੋਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।